ਦੇਖੋ, ਅੰਮ੍ਰਿਤਪਾਲ ਹੋਣਾਂ ਨੇ, ਕਿਉਂਕਿ ਉਹ ਅ, ਲੋਕ ਲੋਕਾਂ ਦੁਆਰਾ ਚੁਣੀ ਗਈ ਅ, ਸੰਸਦ ਮੈਂਬਰ ਨੇ, ਲੋਕਾਂ ਦਾ ਜਿਹੜਾ ਹਾਵ ਭਾਵ ਹੈ, ਲੋਕਾਂ ਨੇ ਉਹਨਾਂ ਨੂੰ ਲੋਕਤੰਤਰ ਤਰੀਕੇ ਦੇ ਨਾਲ ਚੁਣਿਆ ਹੈ ਔਰ ਸਾਨੂੰ ਤਾਂ ਲੱਗਦਾ ਸੀ ਕਿ ਅੱਜ ਉਹਨਾਂ ਦੀ ਸਹੁੰ ਹੋ ਜਾਣੀ ਚਾਹੀਦੀ ਹੈ, ਪਰ ਹੁਣ ਪਤਾ ਲੱਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਕੱਲ ਜਿਹੜੀ ਸਹੁੰ ਜਿਹੜੀ ਅਸੀਂ ਚੱਕੀ ਸੀ ਅ, ਵੀ ਉਹ ਉਦੋਂ ਤੇ ਕਹਿ ਰਹੇ ਅੱਜ, ਪਰ ਅੱਜ ਤੋਂ ਵੀ ਹੁਣ ਪਤਾ ਲੱਗਾ ਕਿ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਕਰਾਉਣਗੇ। ਸੋ ਉਹ ਮੇਰਾ ਖਿਆਲ ਤੇ ਲੋਕਤੰਤਰ ਪ੍ਰਕਿਰਿਆ ਨਾਲ ਅੱਜ ਕੱਲ ਜਿਹੜੀ ਸਹੁੰ ਚੱਕੀ, ਉਸ ਸਮੇਂ ਉਹਨਾਂ ਦੀ ਸਹੁੰ ਵੀ ਚੁੱਕ ਜਾਣੀ ਚਾਹੀਦੀ ਸੀ। ਫਿਰ ਅੱਜ ਦੀ ਗੱਲ ਹੋਈ, ਪਰ ਅੱਜ ਤੋਂ ਮੈਨੂੰ ਲੱਗਦਾ ਕਿ ਹੁਣ ਅੱਗੇ ਪੈ ਗਿਆ ਹੈ। ਅ, ਜਿਹੜਾ ਸੰਵਿਧਾਨ ਸਾਨੂੰ ਅਧਿਕਾਰ ਦਿੰਦਾ ਹੈ, ਉਹਦੀ ਰੱਖਿਆ ਕਰਨਾ ਵੀ ਸੰਵਿਧਾਨ ਦਾ ਕੰਮ ਹੈ, ਪਰ ਜਿਹੜੀਆਂ ਸਰਕਾਰਾਂ ਹੁੰਦੀਆਂ ਨੇ, ਇਹਨਾਂ ਦਾ ਧਿਆਨ ਇਹਦੇ ਵੱਲ ਜ਼ਿਆਦਾ ਹੋਣਾ ਚਾਹੀਦਾ ਹੈ। ਦੇਖੋ, ਜਦੋਂ ਕੋਈ ਸੰਸਦ ਮੈਂਬਰ ਬਣ ਜਾਂਦਾ ਹੈ ਤੇ ਸਰਕਾਰ ਦਾ ਕੰਮ ਹੈ ਨਾ, ਸਰਕਾਰ ਉਹਨੂੰ ਕਿਵੇਂ ਲੈ ਕੇ ਆਉਣਾ, ਉਹਨੂੰ ਨਾਲ ਇਹ ਉਹਦੇ ਤੇ ਧਿਆਨ ਰੱਖਣ। ਸੋ ਇਹ ਸਪੀਕਰ ਤੇ ਜੇ ਚਲੋ ਚੁਣਿਆ ਜਾਣਾ ਹੈ, ਪਰ ਇਹ ਤੋਂ ਪਹਿਲਾਂ ਸਰਕਾਰ ਦਾ ਧਿਆਨ ਹੋਣਾ ਚਾਹੀਦਾ। ਕੋਈ ਸ਼ੱਕ ਨਹੀਂ ਕਿ ਕੋਰਟ ਦੀ ਪ੍ਰਕਿਰਿਆ ਹੈ, ਪਰ ਕੋਰਟ ਦੀ ਪ੍ਰਕਿਰਿਆ ਸਰਕਾਰ ਨੇ ਬਣਾਉਣੀ। ਇਹ ਮੈਂ ਸਮਝਦਾ ਕਿ ਗਲਤ ਹੋਇਆ, ਕੱਲ ਅੰਮ੍ਰਿਤਪਾਲ ਦੀ ਸਹੁੰ ਜਿਹੜੀ ਹੋ ਜਾਣੀ ਚਾਹੀਦੀ ਸੀ। ਦੇਖੋ, ਅੰਮ੍ਰਿਤਪਾਲ ਹੋਣਾਂ ਨੇ, ਕਿਉਂਕਿ ਉਹ ਅ, ਲੋਕ ਲੋਕਾਂ ਦੁਆਰਾ ਚੁਣੀ ਗਈ ਅ, ਸੰਸਦ ਮੈਂਬਰ ਨੇ, ਲੋਕਾਂ ਦਾ ਜਿਹੜਾ ਹਾਵ ਭਾਵ ਹੈ, ਲੋਕਾਂ ਨੇ ਉਹਨਾਂ ਨੂੰ ਲੋਕਤੰਤਰ ਤਰੀਕੇ ਦੇ ਨਾਲ ਚੁਣਿਆ ਹੈ ਔਰ ਸਾਨੂੰ ਤਾਂ ਲੱਗਦਾ ਸੀ ਕਿ ਅੱਜ ਉਹਨਾਂ ਦੀ ਸਹੁੰ ਹੋ ਜਾਣੀ ਚਾਹੀਦੀ ਹੈ, ਪਰ ਹੁਣ ਪਤਾ ਲੱਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਕੱਲ ਜਿਹੜੀ ਸਹੁੰ ਜਿਹੜੀ ਅਸੀਂ ਚੱਕੀ ਸੀ ਅ, ਵੀ ਉਹ ਉਦੋਂ ਤੇ ਕਹਿ ਰਹੇ ਅੱਜ, ਪਰ ਅੱਜ ਤੋਂ ਵੀ ਹੁਣ ਪਤਾ ਲੱਗਾ ਕਿ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਕਰਾਉਣਗੇ। ਸੋ ਉਹ ਮੇਰਾ ਖਿਆਲ ਤੇ ਲੋਕਤੰਤਰ ਪ੍ਰਕਿਰਿਆ ਨਾਲ ਅੱਜ ਕੱਲ ਜਿਹੜੀ ਸਹੁੰ ਚੱਕੀ, ਉਸ ਸਮੇਂ ਉਹਨਾਂ ਦੀ ਸਹੁੰ ਵੀ ਚੁੱਕ ਜਾਣੀ ਚਾਹੀਦੀ ਸੀ। ਫਿਰ ਅੱਜ ਦੀ ਗੱਲ ਹੋਈ, ਪਰ ਅੱਜ ਤੋਂ ਮੈਨੂੰ ਲੱਗਦਾ ਕਿ ਹੁਣ ਅੱਗੇ ਪੈ ਗਿਆ ਹੈ। ਅ, ਜਿਹੜਾ ਸੰਵਿਧਾਨ ਸਾਨੂੰ ਅਧਿਕਾਰ ਦਿੰਦਾ ਹੈ, ਉਹਦੀ ਰੱਖਿਆ ਕਰਨਾ ਵੀ ਸੰਵਿਧਾਨ ਦਾ ਕੰਮ ਹੈ, ਪਰ ਜਿਹੜੀਆਂ ਸਰਕਾਰਾਂ ਹੁੰਦੀਆਂ ਨੇ, ਇਹਨਾਂ ਦਾ ਧਿਆਨ ਇਹਦੇ ਵੱਲ ਜ਼ਿਆਦਾ ਹੋਣਾ ਚਾਹੀਦਾ ਹੈ। ਦੇਖੋ, ਜਦੋਂ ਕੋਈ ਸੰਸਦ ਮੈਂਬਰ ਬਣ ਜਾਂਦਾ ਹੈ ਤੇ ਸਰਕਾਰ ਦਾ ਕੰਮ ਹੈ ਨਾ, ਸਰਕਾਰ ਉਹਨੂੰ ਕਿਵੇਂ ਲੈ ਕੇ ਆਉਣਾ, ਉਹਨੂੰ ਨਾਲ ਇਹ ਉਹਦੇ ਤੇ ਧਿਆਨ ਰੱਖਣ। ਸੋ ਇਹ ਸਪੀਕਰ ਤੇ ਜੇ ਚਲੋ ਚੁਣਿਆ ਜਾਣਾ ਹੈ, ਪਰ ਇਹ ਤੋਂ ਪਹਿਲਾਂ ਸਰਕਾਰ ਦਾ ਧਿਆਨ ਹੋਣਾ ਚਾਹੀਦਾ। ਕੋਈ ਸ਼ੱਕ ਨਹੀਂ ਕਿ ਕੋਰਟ ਦੀ ਪ੍ਰਕਿਰਿਆ ਹੈ, ਪਰ ਕੋਰਟ ਦੀ ਪ੍ਰਕਿਰਿਆ ਸਰਕਾਰ ਨੇ ਬਣਾਉਣੀ। ਇਹ ਮੈਂ ਸਮਝਦਾ ਕਿ ਗਲਤ ਹੋਇਆ, ਕੱਲ ਅੰਮ੍ਰਿਤਪਾਲ ਦੀ ਸਹੁੰ ਜਿਹੜੀ ਹੋ ਜਾਣੀ ਚਾਹੀਦੀ ਸੀ।